ਡੱਲੇਵਾਲ ਸਾਹਿਬ ਤੇ ਜਿਹੜਾ ਉਹਨਾਂ ਦਾ ਮਰਨ ਵਰਤ ਚੱਲ ਰਿਹਾ, ਉਹਦੇ ਤੇ ਸਰਕਾਰ ਨੂੰ ਫਟਕਾਰ ਲਗਾਤਾਰ ਹੀ ਪੈ ਰਹੀ ਹੈ, ਫਿਰ ਫਿਰ ਪੈ ਗਈ ਹੈ ਸੁਪਰੀਮ ਕੋਰਟ ਵੱਲੋਂ। ਦੂਜੇ ਪਾਸੇ ਨਾਲ ਕੁਛ ਗੱਲਾਂ ਹੋਰ ਵੀ ਕਹੀਆਂ ਕਿ ਭਾਈ ਕੁਛ ਲੋਕ ਜਾਂ ਕੁਛ ਕਿਸਾਨ ਆਗੂ ਜਿਹੜੇ ਹੈਗੇ ਆ, ਉਹ ਗੱਲ ਨੂੰ ਬਦਲ ਕੇ ਜਾਂ ਗੱਲ ਦਾ ਹੋਰ ਅਰਥ ਕੱਢ ਕੇ, ਜਿਵੇਂ ਕਿ ਇਹ ਦਿਖਾਇਆ ਜਾ ਰਿਹਾ ਜਾਂ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਮਰਨ ਵਰਤ ਤੋੜਨ ਵਾਸਤੇ ਕਿਹਾ ਗਿਆ, ਉਹ ਕਹਿੰਦੇ ਕਿ ਸੁਪਰੀਮ ਕੋਰਟ ਕਹਿੰਦਾ ਕਿ ਇੱਦਾਂ ਕੁਛ ਨਹੀਂ ਕਿਹਾ ਗਿਆ, ਸਿਰਫ ਹਸਪਤਾਲ ਦੀਆਂ ਸਹੂਲਤਾਂ।
ਆ ਤੁਸੀਂ ਕਮੈਂਟ ਲਿਆ ਵਾ ਕਿ ਮੋਦੀ ਨੂੰ ਕਿਸਾਨ ਨਹੀਂ ਦੀਂਹਦੇ। ਜਦ ਮੋਦੀ ਨੂੰ ਕਿਸਾਨ ਦਿਖੇ ਸੀ ਜਾਂ ਮੋਦੀ ਨੂੰ ਭੰਬੂ ਤਾਰੇ ਦਿਖਾਤੇ ਕਿਸਾਨਾਂ ਨੇ, ਉਸ ਵੇਲੇ ਇਹਨਾਂ ਨੂੰ ਵਿਧਾਨ ਸਭਾ ਦਿਖ ਗਈ, ਟਰੈਕਟਰਾਂ ਦੇ ਸ਼ਕਾਟ ਪਾ ਕੇ ਇੱਥੇ ਆ ਗਏ ਸੀ।
ਹੂੰ ਹੂੰ
ਠੀਕ ਹੈ ਨਾ ਜੀ?
ਜੀ।
ਤੋਂ ਕੁਝ ਚੀਜ਼ਾਂ ਜਿਹੜੀਆਂ ਨੇ ਸਾਨੂੰ ਵੀ ਦੇਖਣੀਆਂ ਪੈਣੀਆਂ ਕਿ ਭਾਈ ਜਿਹੜੀ ਕਿਸਾਨ ਆਗੂਆਂ ਦੀ ਏਕਤਾ ਉਹ ਕਿੱਥੇ ਫਿਰਦੀ ਆ। ਤੁਸੀਂ ਦੇਖਿਆ ਆ 2 ਦਿਨਾਂ 'ਚ ਕੀ ਹੋ ਰਿਹਾ ਸਰ?
ਹੂੰ
ਡੇਟਾਂ ਦੇ ਕਲੈਸ਼, ਫਿਰ ਇਸ ਤੋਂ ਇਲਾਵਾ ਕਿਸ ਤਰ੍ਹਾਂ ਇੱਕ ਦੂਜੇ ਦੇ ਇਕੱਠ ਨੂੰ ਪਛਾੜਨ ਦੀ ਵਿਉਂਤਬੰਦੀ, ਕੀ ਜੁਗਾੜਬੰਦੀ ਚੱਲ ਰਹੀ ਹੈ ਸਰ।
ਹੂੰ ਬਿਲਕੁਲ। ਆਪਣੇ ਆਪ ਨੂੰ ਅੱਗੇ ਦਿਖਾਉਣਾ, ਆਪਣੇ ਆਪ ਨੂੰ ਵੱਡਾ ਦਿਖਾਉਣਾ।
ਸਰ ਆਪਣੇ ਉਹੀ ਗੱਲ ਹੈ ਨਾ, ਬੜਾ ਸੌਖਾ ਸਰਕਾਰ ਨੂੰ ਭੰਡ ਦੇਣਾ, ਬੜਾ ਸੌਖਾ ਕਰਤਾਰ ਤੇ ਗੱਲ ਸਿੱਟ ਦੇਣੀ।
ਹੂੰ ਜੀ।
ਸਵਾਦ ਤਾਂ ਹੈ ਕਿ ਆਪਣੇ ਆਪ 'ਚ ਜਾਂ ਆਪਣੇ ਆਗੂਆਂ 'ਚ ਵੀ ਨੁਕਸ ਕੱਢੋ ਕਿ ਸਾਡੇ ਆਗੂ ਕਿੱਥੇ ਖਲੋਤੇ ਨੇ ਸਰ।
ਹੂੰ ਜੀ।
ਠੀਕ ਹੈ ਨਾ ਜੀ? ਸੋ ਕਹਾਣੀ ਜਿਹੜੀ ਹੈ ਇਹੀ ਆ ਕਿ ਜਦ ਤੱਕ ਮੈਂ ਵਾਰ-ਵਾਰ ਕਹਿੰਦਾ ਕਿ ਜਦ ਤੱਕ ਵੱਡੀ ਲੜਾਈ ਵਾਸਤੇ ਵੱਡੀ ਤਾਕਤ ਇਕਜੁੱਟਤਾ ਦੇ ਵਿੱਚ ਨਹੀਂ ਪਰੋਈ ਜਾਂਦੀ, ਉਦੋਂ ਤੱਕ ਕੁਛ ਨਹੀਂ ਜਿਉਣਾ।
ਹੂੰ
ਤੇ ਇਹ ਮੇਰੇ ਖਿਆਲ ਦੇ ਨਾਲ ਇੱਕ ਸਟੇਟ ਦੀ, ਇੱਕ ਸੂਬੇ ਦੀ ਵੀ ਹੁਣ ਲੜਾਈ ਨਹੀਂ ਹੈ, ਇਹ ਤਾਂ ਦੇਸ਼ ਭਰ ਦੇ ਕਿਸਾਨਾਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ।
ਬਿਲਕੁਲ। ਕਿਸਾਨਾਂ ਦੀ, ਬਿਲਕੁਲ।
ਠੀਕ ਹੈ ਨਾ ਜੀ? ਇਸ ਸਰਕਾਰ ਦੇ ਸਾਹਮਣੇ ਬਹੁਤ ਸਟਰੋਂਗ ਆਪੋਜੀਸ਼ਨ ਹੈ, ਜਰਾ ਜਿੰਨਾ ਦਬਾਅ ਬਣਿਆ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ,
ਹੂੰ
ਇਸ ਵਾਰੀ ਜੇ ਲੜਾਈ ਇਹ ਵੱਡੀ ਕਰ ਲੈਂਦੇ, ਹਾਲਾਂਕਿ ਲੜਾਈ ਛੋਟੀ ਕਰ ਰਹੇ ਆ, ਮੈਂ ਗੱਲ ਕੌੜੀ ਕਹੂੰਗਾ, ਗੱਲ ਦੇ ਮਾਇਨੇ ਕੱਢ ਲਿਓ ਆਪ।
ਜੀ। ਹੂੰ
ਇਹ ਆਪਦੀ ਲੜਾਈ ਨੂੰ ਛੋਟੀ ਕਰ ਰਹੇ ਆ ਆਪਣੀ ਹਉਮੈ 'ਚ, ਆਪਣੇ ਵਖਰੇਵਿਆਂ 'ਚ।
ਛੋਟੀ ਕਰ ਰਿਹਾ, ਬਿਲਕੁਲ। ਹੂੰ
ਪਰ ਜੇ ਲੜਾਈ ਇਹ ਵੱਡੀ ਬਣਾ ਦਿੰਦੇ ਆ ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਨਰਿੰਦਰ ਮੋਦੀ ਆਪਣੇ ਭਾਰ ਨਾਲ ਡਿੱਗ ਪਏਗਾ।
ਹੂੰ
ਕਿਉਂ? ਕਿਉਂਕਿ ਸਰ RSS ਦੇ ਵਿੱਚ ਇਸ ਟਾਈਮ ਬਹੁਤ ਵੱਡਾ ਕਲੇਸ਼ ਖਿੜਿਆ, ਕਲੇਸ਼ ਜਿਹੜਾ ਛਿੜਿਆ ਹੋਇਆ।
ਜੀ। ਹੂੰ ਹੂੰ
ਉਹ ਕਲੇਸ਼ ਕਾਹਦਾ? ਕਿ ਜਿਹੜਾ ਇੱਕ ਉਹਨਾਂ ਦਾ ਰਸਾਲਾ ਆਰਗੇਨਾਈਜ਼ਰ, ਉਹ ਭਾਗਵਤ ਦੀ ਆਲੋਚਨਾ ਕਰ ਰਿਹਾ, ਪੰਚ ਜਨਿਆ ਜਿਹੜਾ ਹਿੰਦੀ ਦਾ, ਉਹ ਭਾਗਵਤ ਦੀ ਸਪੋਰਟ ਕਰ ਰਿਹਾ।
ਹੂੰ ਜੀ। ਹੂੰ
ਠੀਕ ਹੈ ਜੀ? ਸਾਧੂ ਸੰਤਾਂ ਦੀ ਇੱਕ ਕਹਿ ਲਓ ਮੰਡਲੀ, ਉਹ ਗੁਜਰਾਤ ਲੌਬੀ ਦੇ ਹੱਕ 'ਚ ਆ, ਇੱਕ ਭਾਗਵਤ ਦੇ ਹੱਕ 'ਚ ਆ।
ਹੂੰ ਹੂੰ
ਇੱਕ ਲੌਬੀ ਇਹ ਚਾਹੁੰਦੀ ਆ ਕਿ ਸਤੰਬਰ 2025 ਨੂੰ ਜਦ ਨਰਿੰਦਰ ਮੋਦੀ 75 ਦੇ ਹੋ ਜਾਣਗੇ, ਇਹਨਾਂ ਦਾ ਬੋਰੀਆ ਬਿਸਤਰਾ ਬੰਨੋ।
ਹੂੰ
ਇੱਕ ਉਹਨਾਂ ਨੂੰ ਬੈਕ ਕਰ ਰਹੀ ਆ ਐਸ ਸੂਰਤ ਦੇ ਵਿੱਚ ਜੇ ਮੰਨ ਲਓ ਨਰਿੰਦਰ ਮੋਦੀ ਨੂੰ ਦਾਬੂ ਕਰ ਲਿਆ ਜਾਂਦਾ ਹੈ, ਤਾਂ ਜਿਹੜੀਆਂ ਉਹ ਲੌਬੀਆਂ ਨੇ ਸਭ ਆਪਣੇ ਆਪ ਹੀ ਡੇਗ ਦੇਣਗੀਆਂ।
ਜੀ। ਹੂੰ। ਬਿਲਕੁਲ।
ਪਰ ਲੜਾਈ ਤਾਂ ਛੋਟੀ ਕਰ ਰਹੇ ਹੋ ਨਾ ਤੁਸੀਂ ਸਾਹਿਬ।
ਹੂੰ। ਆਪਣਾ ਦਬਾਅ ਤੇ ਬਣਾ ਹੀ ਨਹੀਂ ਰਹੇ, ਖਲਾਰਾ ਪਾ।
ਅੱਛਾ ਜੀ, ਹਾਂਜੀ, ਅੱਛਾ, APMC ਦਾ ਢਾਂਚਾ ਡੇਗਣ ਵਾਸਤੇ ਜੋ ਉਹਨਾਂ ਨੇ ਚਾਲ ਚੱਲੀ ਆ, ਉਹਦੀ ਤੇ ਗੱਲ ਹੀ ਦੱਬ ਗਈ ਆ, ਉਹ ਤੇ ਗੱਲ ਦੱਬ ਗਈ ਆ।
ਹੂੰ।
ਹੁਣ ਗੱਲ ਕੀ ਆ ਕਿ ਮਰਨ ਵਰਤ ਸਭ ਤੋਂ ਜ਼ਿਆਦਾ ਹਾਈਲਾਈਟਡ ਹੈ ਨਾ।
ਜੀ, ਬਿਲਕੁਲ ਬਿਲਕੁਲ।
ਤੇ ਇਸ ਤੋਂ ਇਲਾਵਾ ਕੱਲ ਪੰਧੇਰ ਸਾਹਿਬ ਫੇਰ ਕਹਿਣ ਡਏ ਆ ਕਿ ਆਪਾਂ ਦਿੱਲੀ ਚੱਲਣ ਦਾ ਪ੍ਰੋਗਰਾਮ ਉਲੀਕ ਲਿਆ ਜੀ। ਲਓ, ਮਤਲਬ ਕਿ ਇੱਕ ਥਾਂ ਤੇ ਖੜਨਾ ਹੀ ਨਹੀਂ। ਉਹ ਜਿਹੜੀ ਮਤਲਬ ਕਿ ਲੋਕਾਂ 'ਚ ਜਾਗਰਤੀ ਜਾਣੀ ਚਾਹੀਦੀ ਸੀ APMC ਢਾਂਚੇ ਨੂੰ ਡੇਗਣ ਵਾਲੀ ਜਿਹੜੀ ਇਹ ਸਾਜ਼ਿਸ਼ ਜਾਂ ਗੂੰਦ ਇਹ ਗੁੰਦ ਰਹੇ ਆ, ਉਹ ਤੇ ਕਿਤੇ ਜਾ ਹੀ ਨਹੀਂ ਰਹੀ, ਪਸਰ ਹੀ ਨਹੀਂ ਰਹੀ ਸਾਹਿਬ।
ਹੂੰ। ਜੀ ਜੀ। ਹੂੰ।
ਤਾਂ ਇਹ ਸਾਰਾ ਕੁਝ ਚੱਲਦਾ ਤਾਂ ਸੁਪਰੀਮ ਕੋਰਟ 'ਚ ਸੁਣਵਾਈ ਅੱਡ ਤੋਂ ਆ।
ਜੀ ਜੀ।
ਉੱਥੇ ਪੰਜਾਬ ਸਰਕਾਰ ਵੀ ਨਾਟਕ ਜੇ ਕਰਦੀ ਪਈ ਆ, ਸਭਨਾਂ ਨੂੰ ਪਤਾ ਹੈ ਕਿ ਇਹ ਆਪਦੀ ਖੱਲ ਬਚਾਉਂਦੇ ਆ ਕਿ ਸਿੱਧਾ ਕਿਸਾਨਾਂ ਨਾਲ ਸਾਡਾ ਟਕਰਾਅ ਨਾ ਹੋਵੇ, ਅਸੀਂ ਸਾਰੀ ਬਲਾ ਗਲ ਪਾਈਏ ਕੇਂਦਰ ਦੇ।
ਹੂੰ। ਬਿਲਕੁਲ। ਹੂੰ। ਜੀ ਜੀ।
ਠੀਕ ਹੈ ਜੀ, ਕੇਂਦਰ ਵਾਲੇ ਕਹਿੰਦੇ ਆ ਕਿ ਕੋਈ ਗੱਲ ਨਹੀਂ, ਹੁਣ ਜੋ ਸੁਪਰੀਮ ਕੋਰਟ ਤੋਂ ਫੈਸਲਾ ਆਵੇਗਾ ਤੇ ਅਸੀਂ ਉਹਨੂੰ ਲਾਗੂ ਕਰ ਦਿਆਂਗੇ। ਕੱਲ ਵੈਸ਼ਨਵ ਬੋਲੇ ਆ।
ਹੂੰ। ਜੀ ਜੀ, ਬਿਲਕੁਲ।
ਇਹਦਾ ਮਤਲਬ ਹੈ ਕਿ ਜੇ ਸੁਪਰੀਮ ਕੋਰਟ ਕੱਲ ਨੂੰ ਕਹਿ ਦੇਵੇ ਕਿ ਇਹਨਾਂ ਨੂੰ ਜੀ ਜਬਰੀ ਇਲਾਜ ਦਿਓ, ਤਾਂ ਕੇਂਦਰ ਚੱਕ ਦੂ ਫੱਟੇ, ਤਾਂ ਪੰਜਾਬ ਸਰਕਾਰ ਫਿਰ ਤਾਂ ਮਤਲਬ ਕਿ ਇਹ ਸਾਰੀ ਜਿਹੜੀ ਡਿਪਲੋਮੈਟਿਕ ਜੀ ਗੇਮ ਚੱਲਣ ਡਈ ਹੈ ਜੀ।
ਹੂੰ। ਚੱਕ ਦੂ ਫੱਟੇ, ਬਿਲਕੁਲ। ਹੂੰ। ਬਿਲਕੁਲ, ਇੱਕ ਦੂਜੇ ਦੇ ਮੋਢਿਆਂ ਤੇ ਧਰ ਕੇ ਖੇਡਣ ਵਾਲਾ ਕੰਮ ਹੋਇਆ ਪਿਆ।
ਪ੍ਰਸ਼ਾਸਕੀ ਤੌਰ ਤੇ ਜੇ ਤੁਸੀਂ ਦੇਖੋਗੇ, ਉਹ ਪੰਜਾਬ ਵਾਲੇ ਜਾ ਕੇ ਕਹਿ ਦਿੰਦੇ ਆ ਕਿ ਦੇਖੋ ਜੀ ਡੱਲੇਵਾਲ ਸਾਹਿਬ ਗੱਲਬਾਤ ਵਾਸਤੇ ਤਿਆਰ ਹੈ, ਕੇਂਦਰ ਜਿਹੜਾ ਹੈ ਉਹ ਦਰਵਾਜ਼ੇ ਖੋਲੇ।
ਹੂੰ।
ਹੁਣ ਸੁਪਰੀਮ ਕੋਰਟ ਤੇ ਇਹੋ ਕਹੂਗਾ ਕਿ ਗੱਲਬਾਤ ਅਸੀਂ ਥੋੜੀ ਉਹਨਾਂ ਨੂੰ ਮਜਬੂਰ ਕਰ ਸਕਦੇ ਹਾਂ, ਜਾਂ ਅਸੀਂ ਥੋੜੀ ਗੱਲਬਾਤ ਕਰਨੀ ਉਹਨਾਂ ਦੇ ਬਿਹਾਫ ਤੇ ਕਿ ਕੇਂਦਰ ਬਣੀਓ ਚਲੋ ਆ ਜਾਓ ਅਸੀਂ ਪਾਰਟੀ ਬਣ ਜਾਈਏ।
ਜੀ। ਹੂੰ।
ਤਾਂ ਮਤਲਬ ਕਿ ਇਸ ਕਰਕੇ ਸਰਕਾਰ ਜਿਹੜੀ ਪੰਜਾਬ ਦੀ ਆ ਉਹ ਕਿਤੇ ਨਾ ਕਿਤੇ ਫਸ ਜਾਂਦੀ ਆ, ਤਾਂ ਉਹ ਆਪਣਾ ਰਸਤਾ ਜਿਹੜਾ ਉਹ ਬਣਾਉਂਦੀ ਆ ਕਿ ਨਿਕਲੀਏ, ਪਤਲੀ ਗਲੀ ਲੱਭਦੀ ਆ।
ਬਿਲਕੁਲ। ਹੂੰ। ਬਿਲਕੁਲ।
ਸੋ ਇਸ ਕਰਕੇ ਸੁਪਰੀਮ ਕੋਰਟ ਨੇ ਹੁਣ ਫੇਰ ਇਹਨਾਂ ਨੂੰ ਟਾਈਮ ਦਿੱਤਾ, ਫਟਕਾਰਾ ਫਟਕੂਰਾ ਉਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸਾਹਿਬ।
ਉਹ ਫਰਕ ਨਹੀਂ ਪੈਂਦਾ, ਉਹ ਰੋਜ਼ ਦਾ ਕੰਮ ਹੋਇਆ ਪਿਆ।
ਹਾਂਜੀ, ਮੇਰਾ ਇੱਕ ਕਲਾਸਮੇਟ ਸੀਗਾ, ਮੇਰਾ ਭਰਾ ਹੀ ਆ ਕਹਿ ਲਓ, ਹੁਣ ਵੀ ਆ ਸਾਡੇ, ਉਹ ਕਹਿੰਦਾ ਯਾਰ ਮੈਂ ਮੰਨ ਲਓ ਕੰਮ ਕਰ ਵੀ ਦਿੱਤਾ, ਮੇਰੀ ਲਿਖਾਈ ਬੜੀ ਮਾੜੀ ਆ, ਮਾਸਟਰ ਨੇ ਕੁੱਟ ਤੇ ਮੈਨੂੰ ਤਾਂ ਵੀ ਦੇਣਾ, ਤੇ ਫਿਰ ਮੈਂ ਐਵੇਂ ਟਾਈਮ ਵੇਸਟ ਕਰਾਂ।
ਹੂੰ। ਜੀ। ਹੂੰ। ਆਹੋ, ਕੰਮ ਹੀ ਰਹਿਣ ਦੀ।
ਅਸੀਂ ਪਹਿਲੀ ਤੋਂ 8ਵੀਂ ਤੱਕ ਪੜ੍ਹੇ ਇਕੱਠੇ।
ਜੀ।
ਉਹ ਕਹਿੰਦਾ ਯਾਰ ਮੇਰੀ ਲਿਖਾਈ ਠੀਕ ਨਹੀਂ ਹੈ, ਤੇ ਮੈਨੂੰ ਮਾਸਟਰ ਮੇਰੇ ਤੇ ਖਿੱਚਦਾ ਹੈ।
ਹੂੰ।
ਮਾਸਟਰ ਸਾਡਾ ਇੱਕ, ਹੁਣ ਮੈਂ ਨਾਮ ਨਹੀਂ ਲੈਣਾ, ਉਹ ਬਹੁਤ ਫੰਡਦਾ ਹੁੰਦਾ ਸੀ। ਉਹ ਕਹਿੰਦਾ ਉਹਨੇ ਤੇ ਮੈਨੂੰ ਰਿਮਾਂਡ ਤੇ ਲੈ ਹੀ ਲੈਣਾ, ਤੇ ਫਿਰ ਮੈਂ ਟਾਈਮ ਵੇਸਟ ਕੀ ਕਰਨਾ, ਮੈਂ ਤਾਂ ਖਾਣੀਆਂ, ਉਹ ਪਹਿਲੇ ਹੀ ਖੜਾ ਹੋ ਜਾਂਦਾ ਸੀਗਾ ਜੀ।
ਜੀ। ਹਾਂ। ਇਹ ਦੋ ਪੈਣੀਆਂ ਉੱਥੇ ਚਾਰ ਸਹੀ।
ਹਾਂਜੀ, ਤੋਂ ਮਤਲਬ ਕਿ ਗੱਲ ਇਹ ਆ ਸਾਹਿਬ ਕਿ ਇਹਨਾਂ ਦਾ ਹਾਲ ਬਸ ਉਹ ਮੇਰੇ ਦੋਸਤ ਵਰਗਾ ਬਣਿਆ ਪਿਆ ਕਿ ਹਾਂ ਬਈ ਇਹਨਾਂ ਨੂੰ ਪਤਾ ਕਿ ਉਹਨਾਂ ਨੇ ਰਿਮਾਂਡ ਤੇ ਲੈ ਹੀ ਲੈਣਾ, ਸੋ ਤਿਆਰ ਹੀ ਰਹਿੰਦੇ ਨੇ।
ਹੂੰ। ਜੀ।
ਪਰ ਮੈਂ ਵਾਰ-ਵਾਰ ਕਹੂੰਗਾ ਲੜਾਈ ਬਹੁਤ ਵੱਡੀ ਆ, ਪੂਰੇ ਮੁਲਕ ਦੇ ਕਿਸਾਨ ਨੂੰ ਜੇ ਏਕਤਾ ਦੇ ਧਾਗੇ 'ਚ ਪਰੋ ਦਿੱਤਾ ਜਾਵੇ, ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਦੀ ਸਾਹਿਬ ਬਹੁਤ ਦਬਾਅ 'ਚ ਆ ਸਕਦੇ ਆ, ਕਿਉਂਕਿ ਐਤਕੀ ਪਹਿਲਾਂ ਵਾਲੀ ਗੱਲ ਨਹੀਂ ਹੈ।
ਹੂੰ। ਜੀ ਜੀ। ਹੂੰ। ਜੀ।
ਦਿੱਲੀ ਜਿਹੜਾ ਪਿਛਲਾ ਅੰਦੋਲਨ ਹੈ, ਐਤਕੀ ਉਹਨਾਂ ਦੇ ਕੋਲ ਤਾਕਤ ਜਿਹੜੀ ਹੈ ਬਹੁਤ ਕਮਜ਼ੋਰ ਹੈ।
ਹੂੰ।
ਉਹਨਾਂ ਦੇ ਜਿਹੜੇ ਅਲਾਈਡ ਹੈ ਉਹਨਾਂ ਤੇ ਵੀ ਦਬਾਅ ਬਣੇਗਾ, ਉਹਨਾਂ ਦੀਆਂ ਸਟੇਟਾਂ ਵਾਲਾ।
ਜੀ। ਹੂੰ।
ਇਸ ਤੋਂ ਇਲਾਵਾ ਨਿਤਿਸ਼ ਤੇ ਵੈਸੇ ਹੀ ਗੇਮ ਖੇਡਣ ਨੂੰ ਫਿਰਦਾ, ਕਿਉਂਕਿ ਇਹ ਉਹਦੇ ਬੰਦੇ ਪੱਟਣ ਨੂੰ ਫਿਰਦੇ ਸੀਗੇ।
ਹੂੰ। ਜੀ ਜੀ।
ਉਹਨੂੰ ਸਮਝ ਆ ਗਈ ਕਿ ਇਹ ਤੇ ਬਈ ਮੈਨੂੰ ਰੈੱਡ ਕਾਰਪੇਟ ਤੇ ਬਿਠਾ ਕੇ ਤੇ ਮੇਰੇ ਥੱਲਿਓਂ ਸਾਰਾ ਕੁਝ ਹੀ ਖਿੱਚਣ ਨੂੰ ਫਿਰਦੇ ਆ।
ਹੂੰ।
ਸੋ ਇਸ ਕਰਕੇ ਇਹ ਕਹਾਣੀ ਜਿਹੜੀ ਹੈ ਨਾ, ਥੋੜੀ ਜਿਹੀ ਕਿਸਾਨ ਆਗੂਆਂ ਨੂੰ ਸਮਝਣੀ ਪਏਗੀ ਕਿ ਜੇ ਤੇ ਦਿਲੋਂ ਲੜਾਈ ਲੜਨੀ ਆ ਤਾਂ ਫਿਰ ਇਹਨੂੰ ਦੇਸ਼ ਵਿਆਪੀ ਬਣਾਓ, ਕਿਸੇ ਤਰੀਕੇ ਨਾਲ ਲਾਮਬੰਦੀ ਕਰੋ, ਪੂਰੇ ਮੁਲਕ 'ਚ ਜਾਗਰਤੀ ਲਿਆਓ।
ਬਿਲਕੁਲ। ਜੀ ਜੀ ਜੀ। ਬਿਲਕੁਲ।
ਤੇ ਜਦੋਂ ਥੋੜਾ ਜਿਹਾ ਕੰਮ ਵੱਡਾ ਹੋ ਗਿਆ ਤੇ ਝਟਕਾ ਇੱਕ ਲੱਗ ਗਿਆ ਤੇ ਇਹ ਸਰਕਾਰ ਬਹੁਤ ਜਲਦੀ ਡਾਮਾਡੋਲ ਹੋ ਜਾਏਗੀ।
ਹੂੰ। ਬਿਲਕੁਲ।
100% ਮੰਗਾਂ ਤੇ ਨਹੀਂ ਮੰਨੀਆਂ ਜਾਂਦੀਆਂ ਹੁੰਦੀਆਂ, ਪਰ ਕੁਛ ਨਾ ਕੁਛ ਕਿਸਾਨ ਲੈ ਡਿੱਗ ਸਕਦੇ ਆ।
ਹੂੰ ਹੂੰ। ਲੈ ਡਿੱਗਣਗੇ, ਬਿਲਕੁਲ ਬਿਲਕੁਲ। ਮਿੰਟੂ ਜੀ, ਬਹੁਤ ਸਾਰੇ ਦੋਸਤ ਨੇ, ਆਪਾਂ ਕਮੈਂਟ ਉਹਨਾਂ ਦੇ ਸ਼ਾਮਲ ਕਰ ਲਈਏ। ਜਸਵੀਰ ਸਿੰਘ ਜੀ ਕਹਿ ਰਹੇ ਕਿ ਮਨਜਿੰਦਰ ਸਿੰਘ ਸਰਸਾ ਕਹਿੰਦੇ ਕਿ ਸੁਣੀਏ ਕੀ ਦੀ ਧੜੇ ਹੀ ਇੰਨੇ ਬਣੇ ਹੋਏ ਇਹਨਾਂ ਦੇ। ਤੇਜ ਜੀ ਕਹਿ ਰਹੇ ਨੇ ਕਿ ਢੀਠ ਸਰਕਾਰ ਹੈ, ਕਹਿੰਦੇ ਫਟਕਾਰਾਂ ਫਟਕੂਰਾਂ ਨੂੰ ਇਹ ਮੰਨਦੇ ਨਹੀਂ ਕੁਛ। ਜੀ ਜੀ, ਬਿਲਕੁਲ ਬਿਲਕੁਲ। ਇੱਕ ਮਿੱਤਰ ਹੋਰ ਵੀ ਕਹਿ ਰਹੇ ਸੀਗੇ ਕਿ ਡੱਲੇਵਾਲ ਨੇ ਉਦੋਂ ਵੀ ਕਿਹਾ ਸੀ ਕਿ 10 ਕੁ ਦਿਨ ਹੋਰ ਬੈਠ ਜਾਵੋ, ਕਹਿੰਦੇ ਹੁਣ ਫਿਰ ਉਹ ਜਿਵੇਂ ਕੱਲ੍ਹ ਤੁਸੀਂ ਦੱਸਿਆ ਸੀਗਾ ਕਿ ਇਮੋਸ਼ਨਲ ਜਿਹਾ ਇੱਕ ਸੱਦਾ ਉਹਨਾਂ ਨੇ ਭੇਜਿਆ ਸੀਗਾ, ਤੇ 32 ਜਥੇਬੰਦੀਆਂ ਤੋਂ ਉੱਪਰ ਕਹਿੰਦੇ 100 ਜਿਹੜੀਆਂ ਯੂਨੀਅਨਾਂ ਵੀ ਬਣ ਗਈਆਂ, ਕਹਿੰਦੇ ਉਹ ਨਹੀਂ ਦਿਸਦੀਆਂ। ਖੈਰ ਇਹ ਚੀਜ਼ਾਂ ਮਿੰਟੂ ਜੀ ਵਧੀ ਜਾਂਦੀਆਂ ਨੇ, ਤੇ ਪਰ ਏਕੇ ਵਾਲੀ ਗੱਲ ਸੱਚਮੁੱਚ ਜਿਹੜੀ ਆਪਾਂ ਰੋਜ਼ ਹੀ ਕਰਦੇ ਹਾਂ ਕਿ ਏਕਾ ਭਾਈ ਕਿਤੇ ਨਹੀਂ ਆਪਾਂ ਨੂੰ ਲੱਭ ਰਿਹਾ। ਬਾਈ ਜੀ, RSS ਦਾ ਪੰਜਾਬ ਏਜੰਡਾ ਵੀ ਕਹਿੰਦੇ ਲੁਕਵੇਂ ਰੂਪ ਦੇ ਵਿੱਚ ਲਾਗੂ ਹੋ ਰਿਹਾ, ਏਜੰਡਾ ਲੌਂਗ ਟੀਮ ਪਾਲਿਸੀ ਦੇ ਅਧੀਨ ਚੱਲ ਰਿਹਾ, ਘੁੰਮਣ ਸਾਹਿਬ ਜੀ ਕਹਿ ਰਹੇ ਨੇ।
Long term policy.
ਜੀ ਜੀ ਜੀ। ਜਗਦੀਪ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ। ਮਿੰਟੂ ਜੀ, ਵੇਖੋ ਹੁਣ ਇਹ ਕੀ ਲੈ ਡਿੱਗਦੇ ਆ ਕੁਛ ਕੇ ਬਸ ਇੱਥੇ ਹੀ ਗੋਲ ਮੋਲ ਹੀ ਹੁੰਦੀਆਂ ਨੇ ਗੱਲਾਂ।
ਨਹੀਂ ਸਰ, ਪਤਾ ਕੀ ਹੈ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ।
ਜੀ
ਅਸਲ 'ਚ ਕੀ ਹੈ ਕਿ ਜਿਹੜੀ ਮੋਦੀ ਸਰਕਾਰ ਦੀ ਪਾਲਿਸੀ ਹੈ ਜਾਂ ਲੁਕਵਾਂ ਏਜੰਡਾ ਜਿਸ ਨੂੰ ਤੁਸੀਂ ਸਮਝ ਸਕਦੇ ਹੋ, ਉਹ ਕਿਸਾਨਾਂ ਦੀ ਵੋਟ ਲੈਣਾ ਤਾਂ ਚਾਹੁੰਦੀ ਹੈ, ਪਰ ਕਿਸਾਨ ਨੂੰ ਉੱਥੇ ਜੇ ਰੱਖਣਾ ਚਾਹੁੰਦੀ ਹੈ, ਉਹਨੂੰ ਮਤਲਬ ਕਿ ਉੱਤੇ ਨਹੀਂ ਲਿਜਾਣਾ ਚਾਹੁੰਦੀ।
ਜੀ। ਹੂੰ। ਹੂੰ।
ਕਾਰਪੋਰੇਟ ਜਗਤ ਦਾ ਇਸ ਸਰਕਾਰ ਤੇ, ਸਰ ਤੁਸੀਂ ਇਹ ਦੇਖੋ ਨਾ ਕਿ ਅਡਾਨੀ ਦੇ ਮਾਮਲੇ 'ਚ ਸਪਸ਼ਟ ਹੋ ਚੁੱਕਾ ਹੈ ਕਿ ਇਸ ਸਰਕਾਰ 'ਚ ਜੇ ਕੋਈ ਸੁਪਰ ਪਾਵਰ ਹੈ ਤਾਂ ਉਹ ਕਾਰਪੋਰੇਟ ਹੈ।
ਹੂੰ।
ਕਾਰਪੋਰੇਟ ਕਦੇ ਨਹੀਂ ਚਾਹੁੰਦਾ ਹੁੰਦਾ ਕਿ ਫਾਰਮਰ ਖੁਸ਼ਹਾਲ ਹੋਵੇ। ਸਰ,
ਜੀ।
ਨਰਿੰਦਰ ਮੋਦੀ ਸਰਕਾਰ ਵੀ ਇਸ ਚੀਜ਼ ਨੂੰ ਲਾਗੂ ਕਰਦੀ ਆ।
ਹੂੰ।
ਹੁਣ DAP ਵਾਲੀ ਸਬਸਿਡੀ ਇਹਨਾਂ ਨੇ ਰੋਕ ਦਿੱਤੀ, ਉਹਦਾ ਮਤਲਬ ਕਿ ਸਿੱਧਾ ਜੇ ਤੁਸੀਂ ਦੇਖੋਗੇ ਕਨੈਕਸ਼ਨ ਹੈਗਾ ਜੋ ਸਾਡਾ ਫੂਡ ਭੰਡਾਰ ਹੈ ਉਹਦੇ ਨਾਲ।
ਹੂੰ।
ਕਿ ਬਿਜਾਈ ਬਹੁਤ ਘਟ ਜਾਏਗੀ, ਕਿਉਂਕਿ ਪੰਜਾਬ ਦਾ ਕਿਸਾਨ ਤੇ ਚਲੋ 200 400 ਗੱਟਾ ਮਹਿੰਗਾ ਹੋ ਵੀ ਗਿਆ ਰੁਪਈਏ ਦੇ ਹਿਸਾਬ ਨਾਲ, ਤਾਂ ਉਹ ਲੈ ਲਏਗਾ, ਅਫੋਰਡ ਕਰ ਲਏਗਾ।
ਜੀ। ਹੂੰ ਹੂੰ। ਜੀ।
ਬਹੁਤ ਸਾਰੀਆਂ ਸਟੇਟਾਂ 'ਤੇ 10-20 ਰੁਪਏ, 50 ਰੁਪਏ, 100 ਰੁਪਏ ਮਹਿੰਗਾ ਹੋਇਆ ਗੱਟਾ ਜਿਹੜਾ ਹੈ ਨਾ, ਉਹ ਜਾਨ ਕੱਢ ਦੇਗਾ, ਚੀਕ ਕਢਾ ਦੇਗਾ।
ਜੀ।
ਤਾਂ ਕਿਤੇ ਨਾ ਕਿਤੇ ਕਹਿ ਲਓ ਕਿ ਫੂਡ ਪ੍ਰੋਡਕਸ਼ਨ ਤੇ ਇਹਨਾਂ ਦੀ ਨਿਗਾਹ ਰਹਿੰਦੀ ਹੈ, ਪਰ ਕਿਸਾਨ ਨੂੰ ਖੁਸ਼ਹਾਲ ਇਹ ਨਹੀਂ ਹੋਣ ਦੇਣਗੇ।
ਹੂੰ
ਉਹਦਾ ਇੱਕ ਵੱਡਾ ਕਾਰਨ ਹੈ ਸਰ, ਲੇਬਰ ਕਲਾਸ ਇਹ ਚਾਹੁੰਦੇ ਆ ਕਿ ਵੱਧ ਤੋਂ ਵੱਧ ਫਾਰਮਰ ਜਿਹੜਾ ਹੈ ਉਹ ਪੈਲੀ ਚੋਂ ਨਿਕਲ ਕੇ ਕਾਰਖਾਨਿਆਂ 'ਚ ਇੱਕ ਲੇਬਰਰ ਦੇ ਤੌਰ ਤੇ ਜਾ ਕੇ ਕੰਮ ਕਰੇ, ਤਾਂ ਕਿ ਸਾਡੀ ਉਹ ਡਿਮਾਂਡ ਜਿਹੜੀ ਹੈ ਉਹ ਬਣੀ ਰਹੇ, ਜਾਂ ਉਹ ਸਰਵਿਸ ਸੈਕਟਰ ਦੇ ਵਿੱਚ ਚਲਾ ਜਾਵੇ ਜਿੱਥੇ ਉਹਨੂੰ ਮਤਲਬ ਕਿ ਜ਼ਿਆਦਾ ਸਬਸਿਡਾਈਜ਼ ਨਾ ਕਰਨਾ ਪਵੇ।
ਹੂੰ। ਆਵੇ ਜੀ। ਹੂੰ। ਜੀ। ਜੀ ਜੀ।
ਸਮਝਦੇ ਹੋ ਨਾ, ਕਿਸਾਨ ਨੂੰ ਤਾਂ ਸਬਸਿਡਾਈਜ਼ ਕਰਨਾ ਹੀ ਪਊਗਾ ਤੁਹਾਨੂੰ, ਕਿਉਂਕਿ ਮਹਿੰਗਾਈ ਦੇ ਮੁਕਾਬਲੇ ਉਹਦੀ ਜਿਹੜੀ ਇਨਪੁੱਟ ਕਾਸਟ ਹੈ ਉਹ ਬਹੁਤ ਜ਼ਿਆਦਾ ਵੱਧਦੀ ਹੈ, ਤਾਂ ਜੋ ਆਊਟਪੁੱਟ ਹੈ ਉਹ ਉਹਦੀ, ਹਾਂਜੀ, ਉਹ ਉਹਦੀ ਘੱਟ ਹੈ, ਉਸ ਹਿਸਾਬ ਨਾਲ ਨਹੀਂ ਵੱਧਦੀ।
ਕਰਨਾ ਹੀ ਪਊਗਾ, ਬਿਲਕੁਲ। ਜੀ। ਹੂੰ। ਪ੍ਰੋਡਕਸ਼ਨ ਹੈ ਜਿਹੜੀ। ਜੀ। ਹੂੰ।
ਤਾਂ ਇਹ ਦਿੱਕਤ ਹੈ, ਪਰੇਸ਼ਾਨੀ ਹੈ ਸਰ ਕਿ ਇਹਨਾਂ ਦੀ ਜਿਹੜੀ ਕਹਿ ਲਓ ਕਿ ਮੇਰੇ ਮੰਨਣ ਦੇ ਮੁਤਾਬਕ ਨੀਤੀ ਇਹੋ ਆ ਕਿ ਕਿਸਾਨ ਨੂੰ ਅਸੀਂ ਇੱਕ ਤੇ ਉਹ WTO ਦਾ ਪੰਗਾ ਹੈਗਾ, ਉਹਦੇ ਵਿੱਚ ਵੀ ਇਹਨਾਂ ਨੇ ਕਹਿ ਲਓ ਕਿ ਸਥਿਰ ਰਹਿਣਾ ਹੈ, ਉੱਥੇ ਵੀ ਇੱਕ ਤਰ੍ਹਾਂ ਨਾਲ ਲੜਾਈ ਚੱਲਦੀ ਰਹਿੰਦੀ ਹੈ ਸਬਸਿਡੀਆਂ ਨੂੰ ਲੈ ਕੇ।
ਬਿਲਕੁਲ। ਜੀ ਜੀ। ਹੂੰ। ਜੀ। ਹੂੰ
ਤੇ ਦੂਸਰੇ ਪਾਸੇ ਦੇਸ਼ ਦੀ ਜਿਹੜੀ ਅੰਦਰੂਨੀ ਕਹਿ ਲਓ ਕਿ ਕਾਰਪੋਰੇਟ ਦੀ ਡਿਮਾਂਡ ਹੈ ਤੇ ਆਉਣ ਵਾਲੇ ਸਮੇਂ 'ਚ ਜੋ ਇਹਨਾਂ ਦਾ ਫਿਊਚਰ ਪਲਾਨ ਹੈ ਕਿ ਅਸੀਂ ਚਾਈਨਾ ਨੂੰ ਰਿਪਲੇਸ ਤੇ ਨਹੀਂ ਕਰ ਸਕਦੇ, ਪਰ ਘੱਟੋ ਘੱਟ ਇੱਕ ਉਹਦਾ ਬਦਲ ਜ਼ਰੂਰ ਤਿਆਰ ਕਰ ਦਈਏ।
ਹੂੰ ਹੂੰ।
ਤਾਂ ਵੈਸੇ ਵੀ ਮੈਂ ਕਹਿੰਦਾ ਹੁੰਦਾ ਕਿ ਇਹਨਾਂ ਦਾ ਸਿਸਟਮ ਜਿਹੜਾ ਲਗਭਗ ਲਗਭਗ ਚਾਈਨਾ ਵਾਲਾ ਹੀ ਕਾਪੀ ਪੇਸਟ ਆ, ਮੋਦੀ ਕਾਲ ਦੀ ਜੇ ਗੱਲ ਕਰ ਲਓਗੇ ਤਾਂ ਇਹ ਹੁਣ ਇਸੇ ਤਰ੍ਹਾਂ ਦੀ ਹੀ ਸੋਚ ਰੱਖ ਕੇ ਚੱਲ ਰਹੇ ਆ ਕਿ ਇਹ ਜਿਹੜੇ ਫਾਰਮਰ ਆ, ਜਿਹੜੇ ਛੋਟੇ ਫਾਰਮਰ ਆ, ਜੇ ਬਾਹਰ ਨਿਕਲਣਗੇ ਤਾਂ ਕਿਹੜਾ ਕਾਰਖਾਨਾ ਆਪਦਾ ਖੋਲ੍ਹਣ ਲੱਗੇ ਆ?
ਜੀ। ਹੂੰ ਹੂੰ। ਬਿਲਕੁਲ ਬਿਲਕੁਲ।
ਇਹ ਜਾਂ ਤਾਂ ਸਰਵਿਸ ਸੈਕਟਰ 'ਚ ਜਾਣਗੇ ਜਾਂ ਜਾਣਗੇ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ।
ਜੀ। ਹੂੰ।
ਤਾਂ ਉਹਦਾ ਨਤੀਜਾ ਕੀ ਹੋਏਗਾ ਕਿ ਇਹ ਸਬਸਿਡੀਆਂ ਤੋਂ ਆਪਦਾ ਮਤਲਬ ਸਰਕਾਰ ਖਹਿੜਾ ਛਡਾ ਲੇਗੀ ਤੇ ਉਹ ਆਪਦਾ ਆਪਣਾ ਕਮਾਉਣ ਲੱਗ ਪੈਣਗੇ ਜੀ।
ਪਿੱਛਾ ਛੁਡਾ ਲੈਣਗੇ ਇੱਕ ਤਰ੍ਹਾਂ ਨਾਲ, ਬਿਲਕੁਲ। ਜੀ। ਉਹ ਉਧਰ ਕੰਮ ਵੱਧ ਜਾਊਗਾ।
ਹਾਂਜੀ ਹਾਂਜੀ।
ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ। ਕਈ ਦੋਸਤ ਹੋਰ ਵੀ ਇਹਦੇ ਨਾਲ ਜੁੜੇ ਨੇ। ਇਹ ਕਹਿੰਦੇ ਕਿਤੇ ਮਿੱਤਰ ਜੀ ਕਹਿੰਦੇ, ਗੁਲਾਬ ਜੀ ਕਹਿੰਦੇ 2022 ਵਾਂਗ ਕਿਸਾਨ ਯੂਨੀਅਨ ਕਹਿੰਦੇ 2027 ਦੇ ਵਿੱਚ ਵੀ ਚੋਣਾਂ ਦੀ ਤਿਆਰੀ ਤਾਂ ਨਹੀਂ ਕਰ ਰਹੇ। ਕਹਿੰਦੇ ਸੁਖੀ ਜੀ ਕਹਿ ਰਹੇ ਨੇ ਕਿ ਕਾਰਪੋਰੇਟ ਜਿਹੜੇ ਉਹ ਮਿਡਲ ਕਲਾਸ ਨਾਲ ਵੀ ਕਹਿੰਦੇ ਬਹੁਤ ਨਫ਼ਰਤ ਕਰਦੇ ਆ। ਨਫ਼ਰਤ ਕਹੋ ਤੇ ਭਾਵੇਂ ਇੱਕ ਤਰ੍ਹਾਂ ਨਾਲ ਕਹੋ ਕਿ ਉਥੋਂ ਬੈਨੀਫਿਟ ਕੀ ਮਿਲਦਾ, ਉਸ ਚੀਜ਼ ਦੀਆਂ ਜਿਹੜੀਆਂ ਸਕੀਮਾਂ ਜ਼ਰੂਰ ਲਾਉਂਦੇ ਆ।